ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਆਪਾਂ ਦਸ਼ਮੇਸ਼ ਪਿਤਾ ਜੀ ਦਾ ਸ਼ਹੀਦੀ ਪੰਦਰਵਾੜਾ ਸਾਂਝਾ ਕਰਦੇ ਹਾਂ, ਛੇ ਪੋਹ ਤੋਂ ਇਹ ਇਤਿਹਾਸ, ਜਦੋਂ ਮਹਾਰਾਜ ਆਨੰਦਪੁਰ ਦਾ ਕਿਲ੍ਹਾ ਛੱਡਦੇ ਨੇ, ਉਦੋਂ ਥੋੜਾ ਜਿਹਾ ਪਹਿਲਾਂ ਆਪਾਂ ਬੇਨਤੀ ਕਰਕੇ ਫਿਰ ਆਪਾਂ ਅੱਗੇ ਸਾਂਝ ਪਾਉਣੇ ਆ। ਗੁਰੂ ਪਿਆਰਿਓ, ਆਨੰਦਪੁਰ ਦੀਆਂ ਜੰਗਾਂ, ਆਨੰਦਪੁਰ ਦੀਆਂ ਜੰਗਾਂ ਤੋਂ ਬਾਅਦ ਆਨੰਦਪੁਰ ਦਾ ਘੇਰਾ ਘੇਰਾ ਪਾ ਲਿਆ ਉਹਨਾਂ ਨੇ, ਮੁਗਲਾਂ ਨੇ ਤੇ ਪਹਾੜੀ ਫੌਜਾਂ ਨੇ ਰਲ ਕੇ ਆਨੰਦਪੁਰ ਦਾ ਘੇਰਾ ਪਾਇਆ। ਜੇ ਬਾਕੀ ਜਿਵੇਂ ਪਰਮੇਸ਼ਰ ਨੂੰ ਭਾਉਂਦਾ ਆ, ਹੋਣਾ ਉਵੇਂ ਹੀ।